ਹਾਂਜੀ, ਛੋਟੇ ਨੇ ਜਾਂ ਵੱਡੇ ਨੇ, ਸਾਰਿਆਂ ਨੂੰ ਹੇਅਰ ਦੀ ਪ੍ਰੋਬਲਮ ਹੈ, ਯਾਨੀ ਕਿ ਗ੍ਰੇ ਹੇਅਰ ਦੀ ਪ੍ਰੋਬਲਮ ਹੈ ਨਾ। ਅੱਜ ਕੱਲ੍ਹ ਬੱਚੇ ਹੋ ਗਏ, ਛੋਟੇ ਹੋ ਗਏ, ਵੱਡੇ ਹੋ ਗਏ, ਕੋਈ ਏਜ ਮੈਟਰ ਨਹੀਂ ਕਰਦੀ, ਸਾਰਿਆਂ ਦੇ ਵਾਲ ਜਿਹੜੇ ਵਾਈਟ ਹੋ ਰਹੇ ਨੇ ਤੇ ਉੱਥੇ ਪਰੇਸ਼ਾਨੀ ਬਹੁਤ ਹੁੰਦੀ ਹੈ। ਉਸ ਟਾਈਮ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਕਿ ਆਪਾਂ ਲਗਾਈਏ ਤੇ ਲਗਾਈਏ ਕੀ, ਹੈ ਨਾ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀਗੀ, ਤੁਸੀਂ ਦੇਖ ਸਕਦੇ ਹੋ ਕੱਲ੍ਹ ਜਾ ਕੇ। ਤੇ ਮੈਂ ਕਿਹਾ ਚਲੋ, ਕੱਲ੍ਹ ਬਹੁਤ ਸਾਰੇ ਕਮੈਂਟ ਆਏ ਸੀ, ਉਸ ਵੀਡੀਓ ਵਿੱਚ ਮੈਂ ਲਗਾ ਕੇ ਕਲਰ ਦੱਸਿਆ ਹੋਇਆ, ਮਤਲਬ ਕਲਰ ਨਹੀਂ ਹੈਗਾ, ਜੈਲ ਹੈ ਜਿਹੜੀ ਮੈਂ ਇਸਤੇਮਾਲ ਕਰਦੀ ਹਾਂ ਗ੍ਰੇ ਹੇਅਰ ਨੂੰ ਰੋਕਣ ਲਈ। ਤੇ ਮੈਂ ਉਹ ਕੱਲ੍ਹ ਲਗਾ ਰਹੀ ਸੀ, ਫਿਰ ਮੈਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਸ਼ੇਅਰ ਵੀ ਕੀਤੀ ਸੀਗੀ। ਕਈਆਂ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਦੀਦੀ, ਇਹ ਜਿਹੜੀ ਐਲਰਜੀ ਤਾਂ ਨਹੀਂ ਕਰਦੀ ਹੈਗੀ, ਇਹ ਇਨਫੈਕਸ਼ਨ ਤਾਂ ਨਹੀਂ ਕਰਦੀ ਹੈਗੀ, ਕਿੰਨੇ ਦੇਰ ਕਲਰ ਇਹ ਵਾਲਾ ਕੱਢਦਾ ਏ, ਜਾਂ ਇਹਦਾ ਪ੍ਰਾਈਸ ਕਿੰਨਾ ਏ, ਜਾਂ ਇਹ ਕਿੰਨਾ ਟਾਈਮ ਲਗਾ ਕੇ ਰੱਖਣੀ ਹੈ, ਸਾਰਾ ਕੁਝ ਮਤਲਬ ਕਿ ਵੈਸੇ ਮੈਂ ਦੱਸਿਆ ਹੋਇਆ ਸੀ। ਕਈ ਵਾਰ ਭੈਣਾਂ ਨੂੰ ਕਈ ਵਾਰ ਚਲੋ ਨਹੀਂ ਪਤਾ ਚੱਲਦਾ, ਤੇ ਮੈਂ ਕਿਹਾ ਚਲੋ ਅੱਜ ਮੈਂ ਡਿਟੇਲ ਵਿੱਚ ਦੱਸ ਦਿੰਦੀ ਹਾਂ ਕਿ ਇਹ ਵਾਲੀ ਜੈਲ ਜਿਹੜੀ ਹੈ ਕਿੱਦਾਂ ਲਗਾਣੀ ਹੈ, ਕਿਸ ਤਰੀਕੇ ਨਾਲ ਲਗਾਣੀ ਹੈ, ਕਿੰਨੇ ਦੀ ਆਉਂਦੀ ਹੈ, ਕਿਵੇਂ ਕਿਵੇਂ ਲਗਾਣੀ, ਕੀ ਕੀ ਇਹਦੇ ਪਰਹੇਜ਼ ਨੇ ਔਰ ਕਿੱਦਾਂ ਇਹ ਗ੍ਰੇ ਹੇਅਰ ਜਿਹੜੇ ਇਹਨਾਂ ਨੂੰ ਬਲੈਕ ਕਰਦੀ ਹੈ, ਠੀਕ ਹੈ। ਮੈਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ, ਤੁਸੀਂ ਵੀਡੀਓ ਦੇਖ ਸਕਦੇ ਹੋ। ਵੈਸੇ ਤਾਂ ਮੇਰੇ ਸਾਰੇ ਹੀ ਬਲੈਕ ਹੇਅਰ ਨੇ, ਠੀਕ ਹੈ। ਤੁਸੀਂ ਚਾਹੋ ਤਾਂ ਮਤਲਬ ਕਿ ਕਲਰ ਆਪਣੇ ਵਾਲਾਂ ਦਾ ਚੇਂਜ ਵੀ ਇਹਦੇ ਵਿੱਚ ਕਰ ਸਕਦੇ ਹੋ। ਇਹਦੇ ਵਿੱਚ ਬਰਾਊਨ ਕਲਰ ਵੀ ਹੁੰਦਾ, ਬਰਗੰਡੀ ਕਲਰ ਵੀ ਹੁੰਦਾ, ਬਲੈਕ ਵੀ ਹੁੰਦਾ ਔਰ ਲਾਈਟ ਬਰਾਊਨ ਵੀ ਹੁੰਦਾ ਹੈ। ਤੁਸੀਂ ਜਿੱਦਾਂ ਵੀ ਤੁਹਾਡੇ ਹੇਅਰ ਦਾ ਕਲਰ ਹੈ, ਤੁਸੀਂ ਉਸੇ ਤਰੀਕੇ ਦਾ ਇਹਨੂੰ ਲਿਆ ਸਕਦੇ ਹੋ। ਸਾਰਾ ਪ੍ਰੋਸੈਸ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਵੀਡੀਓ ਤੁਸੀਂ ਐਂਡ ਤੱਕ ਦੇਖਣੀ ਹੈ, ਪੂਰੀ ਦੇਖਣੀ ਹੈ, ਠੀਕ ਹੈ। ਕੱਲ੍ਹ ਦੇਖੋ ਲਗਾ ਕੇ ਲਾਈਵ ਦਿਖਾਇਆ ਸੀਗਾ ਮੈਂ, ਕਿਉਂਕਿ ਕੱਲ੍ਹ ਮੈਂ ਲਗਾਇਆ ਸੀਗਾ, ਮੇਰੇ ਆਹ ਵਾਲੀ ਚੀਜ਼ਾਂ ਤੇ ਵਾਈਟ ਵਾਈਟ ਹੇਅਰ ਸੀਗੇ, ਸਿਰਫ ਆਹ ਚੀਜ਼ਾਂ ਦੀਆਂ ਜੜ੍ਹਾਂ ਤੇ, ਠੀਕ ਹੈ। ਬਾਕੀ ਮੇਰੇ ਬਿਲਕੁਲ ਵੀ ਕਿਤੇ ਨਹੀਂ ਸੀ, ਸਿਰਫ ਆਹ ਜੜ੍ਹਾਂ ਤੇ। ਇਹ ਵੀ ਕਿਉਂ? ਕਿਉਂਕਿ ਮੈਨੂੰ ਹੈਗੀ ਨਜ਼ਲੇ ਦੀ ਪ੍ਰੋਬਲਮ, ਥੋੜ੍ਹੀ ਜਿਹੀ ਰੇਸ਼ੇ ਦੀ ਪ੍ਰੋਬਲਮ ਹੋ ਗਈ ਸੀਗੀ। ਹੁਣ ਮੇਰੇ ਠੀਕ ਹੈ ਕਿਉਂਕਿ ਮੈਂ ਭੁੱਜੇ ਚਣੇ ਖਾਂਦੀ ਹਾਂ। ਅਗਰ ਤੁਹਾਨੂੰ ਵੀ ਪ੍ਰੋਬਲਮ ਹੈਗੀ ਹੈ ਜ਼ੁਕਾਮ ਦੀ, ਰੇਸ਼ੇ ਦੀ, ਤੁਸੀਂ ਵੀ ਭੁੱਜੇ ਚਣੇ ਵੱਧ ਤੋਂ ਵੱਧ ਖਾਇਆ ਕਰੋ, ਵੇਸਣ ਦਾ ਕੜਾਹ ਬਣਾ ਕੇ ਖਾਇਆ ਕਰੋ, ਤੁਹਾਨੂੰ ਨਜ਼ਲੇ ਦੀ ਪ੍ਰੋਬਲਮ ਜਿਹੜੀ ਠੀਕ ਹੋ ਜਾਵੇਗੀ, ਠੀਕ ਹੈ। ਔਰ ਉਹਦੇ ਵਿੱਚ ਖੋਪਾ ਜਿਹੜਾ ਹੁੰਦਾ, ਠੂਠੀ ਹੁੰਦੀ ਹੈ ਖੁਸ਼ਕ, ਉਹ ਤੁਸੀਂ ਖਾਂਦੇ ਰਿਹਾ ਕਰੋ, ਉਹਦੇ ਨਾਲ ਤੁਹਾਡੀ ਨਜ਼ਰ ਵੀ ਜਿਹੜੀ ਹੈ ਇੱਕਦਮ ਵਧੀਆ ਰਹੇਗੀ ਔਰ ਜਿਹੜੇ ਹੇਅਰ ਨੇ ਨਾ ਤੁਹਾਡੇ, ਉਹ ਵੀ ਜਲਦੀ ਵਾਈਟ ਨਹੀਂ ਹੋਣਗੇ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ ਇਹ ਵਾਲਾ ਜਿਹੜਾ ਜੈਲ ਹੈ, ਵਾਲਾ ਕਲਰ ਹੈ, ਇਹ ਕਿਸ ਤਰੀਕੇ ਨਾਲ ਕਲਰ ਦਿੰਦਾ ਹੈਗਾ। ਵੇਖੋ, ਜਿੱਦਾਂ ਐਲੋਵੇਰਾ ਜੈਲ ਹੁੰਦੀ ਹੈ, ਸੇਮ ਉਹ ਚੀਜ਼ ਸੇਮ ਹੀ ਇਹਦੇ ਵਿੱਚ ਐਲੋਵੇਰਾ ਜੈਲ ਵਰਗੀ ਜੈਲ ਹੈ, ਠੀਕ ਹੈ। ਇੱਕ ਹੈਗਾ ਡਿਵੈਲਪਰ, ਇੱਕ ਹੈਗਾ ਕਲਰ, ਠੀਕ ਹੈ। ਤੇ ਨਾਂ ਹੈਗਾ ਇਹਦਾ ਵਿਕੋਲਾ। ਇਹ ਵਿਕੋਲਾ ਕੰਪਨੀ ਦੀ ਹੈ ਜੈਲ ਹੇਅਰ ਕਲਰ, ਠੀਕ ਹੈ। ਵਿਕੋਲਾ ਕੰਪਨੀ ਦੀ ਜੈਲ ਹੇਅਰ ਕਲਰ ਹੈ। ਨਾਮ ਮੈਂ ਡਿਸਕ੍ਰਿਪਸ਼ਨ 'ਚ ਕੱਲ੍ਹ ਵੀ ਲਿਖਿਆ ਸੀ ਤੇ ਕਈਆਂ ਭੈਣਾਂ ਨੂੰ ਡਿਸਕ੍ਰਿਪਸ਼ਨ ਨਹੀਂ ਆਉਂਦਾ ਦੇਖਣਾ, ਤੇ ਡਿਸਕ੍ਰਿਪਸ਼ਨ ਜਿਹੜਾ ਹੁੰਦਾ ਵੀਡੀਓ ਦੇ ਨੀਚੇ ਜਾ ਕੇ ਕਲਿੱਕ ਕਰੋਗੇ, ਉਹਦੇ ਵਿੱਚ ਸਾਰਾ ਨਾਮ ਲਿਖਿਆ ਹੁੰਦਾ ਹੈ। ਫੋਟੋ ਉਹਦੇ ਵਿੱਚ ਡਿਸਕ੍ਰਿਪਸ਼ਨ 'ਚ ਫੋਟੋ ਨਹੀਂ ਆਪਾਂ ਪਾ ਸਕਦੇ, ਮੈਂ ਫੋਟੋ ਤੁਹਾਨੂੰ ਦਿਖਾ ਦਿੰਦੀ ਹਾਂ, ਠੀਕ ਹੈ। ਇਸ ਤਰੀਕੇ ਦੀ ਇਹ ਹੁੰਦੀ ਪੈਕੇਜਿੰਗ ਹੁੰਦੀ, ਡੱਬੀ ਹੁੰਦੀ ਹੈ। ਕਿਸੇ ਵੀ ਮੈਡੀਕਲ ਸਟੋਰ 'ਚ ਤੁਸੀਂ ਲਿਆ ਕੇ ਤੇ ਕਿਤੋਂ ਵੀ ਤੁਸੀਂ ਮਨਿਆਰੀ ਵਾਲੀ ਸ਼ੋਪ 'ਚ ਲਿਆ ਸਕਦੇ ਹੋ। ਇਹਦੇ ਵਿੱਚ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਦੀਦੀ, ਮੈਂ 800 ਦੀ ਲੈ ਕੇ ਆਈ ਸੀ। ਭੈਣੇ, ਇਹ ਵੱਡੇ ਛੋਟੇ ਪੈਕੇਜ ਹੁੰਦੇ ਨੇ, ਵੱਡਾ ਵੀ ਹੁੰਦਾ 800 ਦਾ ਵੀ ਹੁੰਦਾ, ਛੋਟਾ ਵੀ ਹੁੰਦਾ ਹੈ।
ਵੈਸੇ ਆਹ ਜਿਹੜਾ ਹੈਗਾ 170 ਰੁਪਏ ਦੀਆਂ ਨੇ, ਠੀਕ ਹੈ। ਇਹਦੇ ਵਿੱਚ ਦੋ ਵਾਰ ਮੈਂ ਲਗਾ ਚੁੱਕੀ ਹਾਂ, ਹਲੇ ਵੀ ਅੱਧੇ ਤੋਂ ਜ਼ਿਆਦਾ ਜ਼ਿਆਦੀਆਂ ਪਈਆਂ ਹੋਈਆਂ ਨੇ ਤੇ ਕਾਫੀ ਟਾਈਮ ਇਹ ਕੱਢ ਜਾਂਦੀਆਂ ਨੇ। 170 ਰੁਪਏ ਦੇ ਨਾਲ ਅਗਰ ਆਪਣੇ ਤੁਹਾਡੇ 6-7 ਮਹੀਨੇ ਵਧੀਆ ਨਿਕਲ ਜਾਣ ਤੇ ਹੋਰ ਤੁਹਾਨੂੰ ਕੀ ਚਾਹੀਦਾ, ਠੀਕ ਹੈ। ਜਦੋਂ ਵੀ ਆਪਾਂ ਅਚਾਨਕ ਕਿਤੇ ਜਾਂਦੇ ਹਾਂ ਤੇ ਆਪਾਂ ਮੁਸ਼ਕਲ 'ਚ ਪੈ ਜਾਂਦੇ ਹਾਂ, ਹਾਏ ਘੰਟਾ ਘੰਟਾ ਮਹਿੰਦੀ ਲਗਾਉਣੀ ਪੈਣੀ ਹੈ, ਹਾਏ ਘੰਟਾ ਘੰਟਾ ਸਾਨੂੰ ਡਾਈ ਲਗਾਉਣੀ ਪੈਣੀ ਹੈ। ਪਹਿਲੀ ਗੱਲ ਹੈ ਅਸੀਂ ਕਨਫਿਊਜ਼ ਹੀ ਹੋ ਜਾਂਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਿਹੜਾ ਕਲਰ ਤੇ ਕਿਹੜੀ ਡਾਈ ਲਗਾਈਏ। ਸਾਨੂੰ ਇਹ ਵੀ ਡਰ ਰਹਿੰਦਾ ਕਿਤੇ ਬਾਅਦ ਵਿੱਚ ਉਹ ਜਿਹੜੇ ਵਾਲ ਨੇ ਜ਼ਿਆਦਾ ਤਾਂ ਨਹੀਂ ਵਾਈਟ ਹੋਣ ਲੱਗੇ। ਵਾਕਿਆ ਇਹ ਗੱਲ ਸਹੀ ਹੈ, ਜਦੋਂ ਵੀ ਆਪਾਂ ਕੋਈ ਡਾਈ ਵਗੈਰਾ ਲਗਾਉਂਦੇ ਹਾਂ ਨਾ, ਜਿਹੜੇ ਵਾਲ ਦੁੱਗਣੀ ਆਪਣੇ ਤੇਜ਼ੀ ਨਾਲ ਵਾਈਟ ਦੁਬਾਰਾ ਹੋਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਉਹਦੇ ਵਿੱਚ ਕੈਮੀਕਲ ਹੁੰਦਾ ਹੈ, ਉਹ ਜੜ੍ਹਾਂ ਨੂੰ ਕਮਜ਼ੋਰ ਕਰਦਾ ਹੈ ਔਰ ਸਾਰੇ ਹੀ ਸਕਿਨ ਦੇ ਅੰਦਰ ਸਮਾ ਜਾਂਦਾ ਹੈ। ਬਾਕੀ ਵੀ ਵਾਲ ਜਿਹੜੇ ਕਾਲੇ ਹੁੰਦੇ ਉਹਨਾਂ ਨੂੰ ਵੀ ਚਿੱਟਾ ਕਰਨਾ ਉਹ ਸ਼ੁਰੂ ਕਰ ਦਿੰਦਾ ਹੈ। ਇਹ ਵਿਦਆਊਟ ਕੈਮੀਕਲ ਹੈ, ਨੈਚੁਰਲ ਹੈ ਤੇ ਇਹ ਸਕਿਨ ਨੂੰ ਵੀ ਨਹੀਂ ਚੜ੍ਹਦਾ। ਜਿੱਦਾਂ ਹੁੰਦਾ ਵੀ ਕਈ ਵਾਰ ਆਪਾਂ ਡਾਈ ਲਗਾਉਂਦੇ ਹਾਂ ਜਾਂ ਕੁਛ ਲਗਾ ਲਈਏ, ਆਪਣੀ ਸਕਿਨ ਨੂੰ, ਆਪਣੇ ਮਾਸ ਨੂੰ ਚੜ੍ਹ ਜਾਂਦਾ ਹੈ, ਇਹ ਬਿਲਕੁਲ ਵੀ ਨਹੀਂ ਚੜ੍ਹਦਾ। ਦੇਖੋ ਮੈਂ ਕੱਲ੍ਹ ਲਗਾਇਆ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਸਕਿਨ ਨੂੰ ਨਹੀਂ ਚੜ੍ਹਦਾ ਹੈਗਾ, ਠੀਕ ਹੈ। ਤੇ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਮੈਂ ਲਾਈਵ ਲਗਾ ਕੇ ਵੀ ਦਿਖਾਇਆ ਹੈ ਤੁਹਾਨੂੰ ਤੇ ਕਿਸ ਤਰੀਕੇ ਨਾਲ ਲਗਾਉਣਾ ਉਹ ਵੀ ਤੁਹਾਨੂੰ ਦਿਖਾਇਆ ਹੈ। ਤੇ ਇਹ ਮੈਂ ਅੱਜ ਤਾਂ ਵੀਡੀਓ ਬਣਾਈ, ਮੈਂ ਕਿ ਚਲੋ ਮੇਰੀਆਂ ਭੈਣਾਂ ਕਮੈਂਟ ਕਰ ਰਹੀਆਂ ਸੀ ਕਿ ਦੀਦੀ ਵੀ ਐਲਰਜੀ ਤਾਂ ਨਹੀਂ ਕਰਦਾ। ਮੈਨੂੰ ਵੈਸੇ ਕੋਈ ਚੀਜ਼ ਸੂਟ ਨਹੀਂ ਕਰਦੀ, ਆਹ ਸੂਟ ਕੀਤੀ ਹੈ ਤੇ ਜੇ ਮੈਨੂੰ ਕਰ ਸਕਦੇ ਤੁਹਾਨੂੰ ਵੀ ਇਹ ਜ਼ਰੂਰ ਕਰੇਗੀ। ਫਿਰ ਵੀ ਤੁਸੀਂ ਲਗਾਉਣ ਤੋਂ ਪਹਿਲਾਂ ਟੈਸਟ ਜ਼ਰੂਰ ਕਰਿਆ ਕਰੋ। ਇੱਥੇ ਕੰਨ ਦੇ ਪਿੱਛੇ ਆਹ ਗਰਦਨ ਦੇ ਇੱਥੇ ਲਗਾ ਕੇ ਦੇਖ ਲਿਆ ਕਰੋ, ਅਗਰ ਤੁਹਾਨੂੰ ਕੋਈ ਵੀ ਜਲਨ ਜਾਂ ਕੋਈ ਵੀ ਨੁਕਸਾਨ ਨਹੀਂ ਕਰਦਾ ਤਾਂ ਤੁਸੀਂ ਆਪਣੇ ਹੇਅਰ ਤੇ ਲਗਾ ਸਕਦੇ ਹੋ। ਵੈਸੇ ਤਾਂ ਇਹਦਾ ਕੋਈ ਵੀ ਹੈ ਨਹੀਂ ਉਹ ਸਾਈਡ ਇਫੈਕਟ, ਫਿਰ ਵੀ ਤੁਸੀਂ ਆਪਣੇ ਟੈਸਟਡ ਵਾਸਤੇ ਲਗਾ ਸਕਦੇ ਹੋ। ਆਹ ਚੀਜ਼ ਦੇ ਪਿੱਛੇ ਲਗਾ ਕੇ ਦੇਖ ਸਕਦੇ ਹੋ, ਠੀਕ ਹੈ। ਚਾਹੇ ਤੁਸੀਂ ਕਿਤੇ ਵੀ ਇਹਨੂੰ ਲਗਾ ਕੇ ਥੋੜ੍ਹਾ ਟਾਈਮ ਦੇਖ ਲਓ, ਅਗਰ ਤੁਹਾਨੂੰ ਸੂਟ ਕਰਦਾ ਤਾਂ ਤੁਸੀਂ ਆਪਣੇ ਸਿਰ ਤੇ ਲਗਾ ਸਕਦੇ ਹੋ। ਲਗਾਣੀ ਕਿਸ ਤਰੀਕੇ ਨਾਲ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖ ਲਓ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਲਗਾ ਕੇ ਵੀ ਦੱਸਿਆ ਤੇ ਕਿੰਨਾ ਕਿੰਨਾ ਲਗਾਇਆ, ਕਿੱਦਾਂ ਲਗਾਇਆ ਹੈ, ਸਾਰਾ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਵਿਕੋਲਾ ਕੰਪਨੀ ਦੀ ਜੈਲ ਹੈ ਬਿਲਕੁਲ ਹੀ, ਆ ਦੇਖੋ, ਨਹੀਂ ਤਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਉਂਦੇ। ਮੈਂ ਅੱਜ ਕੱਲ੍ਹ ਕੋਈ ਡਾਈ, ਕੋਈ ਮਹਿੰਦੀ ਵਗੈਰਾ ਬਿਲਕੁਲ ਨਹੀਂ ਲਗਾਉਂਦੀ ਹੈਗੀ, ਕਿਉਂਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ। ਇੱਕ ਤਾਂ ਘੰਟੋ ਘੰਟਾ ਮਹਿੰਦੀ ਲਗਾ ਕੇ ਬੈਠੇ ਰਹੋ, ਠੀਕ ਹੈ, ਉਹ ਝੰਜਟ। ਬਾਕੀ ਧੋਣ ਦਾ ਮੈਨੂੰ ਬੜਾ ਹੀ ਮਤਲਬ ਕਿ ਪਰੇਸ਼ਾਨੀ ਰਹਿੰਦੀ ਹੈ, ਖਾਸ ਕਰਕੇ ਸਰਦੀਆਂ ਦੇ ਵਿੱਚ। ਗਰਮੀਆਂ 'ਚ ਤਾਂ ਚਲੋ ਲੋਕ ਲਾ ਵੀ ਲੈਂਦੇ ਨੇ, ਸਿਰ ਧੋਣਾ ਪੈ ਜਾਂਦਾ ਹੈ। ਸਰਦੀਆਂ ਵਿੱਚ ਤਾਂ ਮਹਿੰਦੀ ਠੰਡੀ ਹੁੰਦੀ ਹੈ, ਉਂਝ ਹੀ ਨਸਾਂ ਵਿੱਚ ਜੰਮ ਜਾਂਦੀ ਹੈ, ਬਲੱਡ ਵੀ ਸਰਕਲ ਜਿਹੜਾ ਆਪਣਾ ਬੰਦ ਹੋਣਾ ਹੋ ਜਾਂਦਾ ਹੈ, ਤੇਜ਼ ਜਿਹੜਾ ਦਾ ਘੱਟ ਘੱਟ ਜਾਂਦਾ ਹੈ ਤੇ ਫਿਰ ਸਿਰ ਵੀ ਦਰਦ ਬਹੁਤ ਜ਼ਿਆਦਾ ਹੁੰਦਾ ਹੈ। ਤੇ ਵੈਸੇ ਵੀ ਆਪਾਂ ਕੁਛ ਵੀ ਸਿਆਲਾਂ ਵਿੱਚ ਪਸੰਦ ਨਹੀਂ ਕਰਦੇ ਕੁਛ ਵੀ ਲਗਾਉਣਾ। ਇਹ ਜੈਲ ਹੁੰਦੀ, ਚਲੋ ਸਰਦੀਆਂ ਸਿਰ ਤੇ ਆਪਾਂ ਧੋਣਾ ਹੀ ਹੁੰਦਾ, ਭਾਵੇਂ ਹਫਤੇ 'ਚ ਇੱਕ ਵਾਰ ਧੋਵੋ, ਭਾਵੇਂ ਹਫਤੇ 'ਚ ਦੋ ਵਾਰ ਧੋਵੋ। ਉਸ ਟਾਈਮ 5 ਤੋਂ 10 ਮਿੰਟ ਸਿਰਫ ਲਗਾਉਣੀ, 5 ਕੁ ਮਿੰਟ, 10 ਕੁ ਮਿੰਟ ਲਗਾ ਕੇ ਜਦ ਹੀ ਆਪਣੇ ਸਿਰ ਨੂੰ ਵਾਸ਼ ਕਰ ਲਵੋ, ਮਿੰਟੋ ਮਿੰਟ ਤੁਹਾਡੇ ਕਲਰ ਜਿਹੜਾ ਮਿੰਟੋ ਮਿੰਟ ਆ ਜਾਂਦਾ। ਇਹ ਲਗਾਉਣ ਦਾ ਵੀ ਕੋਈ ਝੰਜਟ ਨਹੀਂ, ਕੋਈ ਕਾਲੇ ਨਹੀਂ ਹੁੰਦੇ ਹੱਥ ਪੈਰ, ਕੋਈ ਕੌਲੀ ਕਾਲੀ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਲਗਾ ਲਓ ਤੇ ਆਪਣੇ ਹੇਅਰ ਨੂੰ ਤੁਸੀਂ ਕਵਰ ਕਰ ਸਕਦੇ ਹੋ ਬਿਲਕੁਲ ਆਸਾਨ ਤਰੀਕੇ ਨਾਲ। ਤੁਸੀਂ ਕਿਸੇ ਵੀ ਵਿਆਹ ਸ਼ਾਦੀ ਪਾਰਟੀ ਤੇ ਜਾਣਾ ਹੁੰਦਾ ਹੈ, ਅਚਾਨਕ ਕੋਈ ਫੰਕਸ਼ਨ ਆ ਜਾਵੇ ਤੇ ਵਾਲ ਸਾਡੇ ਵਾਈਟ ਨਜ਼ਰ ਆਉਂਦੇ ਹੋਣ, ਉਸ ਟਾਈਮ ਅਸੀਂ ਪਰੇਸ਼ਾਨੀ 'ਚ ਪੈ ਜਾਂਦੇ ਹਾਂ। ਵਿਆਹ ਅੱਗੇ ਤੇ ਘੰਟਾ 2 ਘੰਟੇ ਰਹਿ ਗਏ ਨੇ, ਸ਼ਾਮ ਨੂੰ ਅਸੀਂ ਜਾਣਾ ਹੈ, ਹੁਣ ਅਸੀਂ ਕੀ ਕਰੀਏ? ਤੇ ਉਸ ਟਾਈਮ ਇਹ ਵਾਲੀ ਜੈਲ ਬੜੇ ਹੀ ਕੰਮ ਦੀ ਚੀਜ਼ ਹੈ, ਬਹੁਤ ਹੀ ਕਮਾਲ ਦਾ ਰਿਜ਼ਲਟ ਦਿੰਦੀ ਹੈ। ਉਸ ਟਾਈਮ ਤੁਸੀਂ ਨਹਾਉਣਾ ਤੇ ਹੁੰਦਾ ਹੀ ਹੈ, ਬਸ 5 ਮਿੰਟ ਲਗਾ ਕੇ ਸਿਰ ਨੂੰ ਵੀ ਵਾਸ਼ ਕਰ ਲਵੋ ਤੇ ਤੁਹਾਡਾ ਜਿਹੜਾ ਹੇਅਰ ਦਾ ਕਲਰ ਹੈ ਨਾ, ਬਿਲਕੁਲ ਗ੍ਰੇ ਹੋਣਾ, ਸੌਰੀ, ਬਲੈਕ ਹੋਣਾ ਸ਼ੁਰੂ ਹੋ ਜਾਵੇਗਾ। ਕਲਰ ਤੁਸੀਂ ਆਪਣੀ ਮਰਜ਼ੀ ਨਾਲ ਲਿਆ ਸਕਦੇ ਹੋ। ਇਹ ਫਰੂਟਸ ਨਾਲ ਬਣਿਆ ਹੋਇਆ, ਇਹਦੇ ਵਿੱਚ ਐਪਲ ਵੈਨੀਗਰ ਦਾ, ਇਹ ਦੇਖੋ ਐਪਲ ਵੈਨੀਗਰ ਹੈ। ਅਲੱਗ-ਅਲੱਗ ਫਰੂਟਸ ਵਿੱਚ ਇਹ ਵਾਲੀ ਜੈਲ ਬਣੀ ਹੁੰਦੀ ਹੈ, ਬਹੁਤ ਹੀ ਕੰਮ ਦੀ ਹੈ, ਵਿਕੋਲਾ ਕੰਪਨੀ ਦੀ ਹੈ। ਤੁਸੀਂ ਕਿਤੋਂ ਵੀ ਲਿਆ ਸਕਦੇ ਹੋ। ਅਗਰ ਆਨਲਾਈਨ ਮੰਗਵਾਓਗੇ ਤਾਂ ਵੀ ਮਿਲ ਜੂਗੀ, ਕਿਸੇ ਸ਼ੋਪ ਤੋਂ, ਕਿਸੇ ਮੈਡੀਕਲ ਚੋਂ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ। ਵਿਕੋਲਾ ਕੰਪਨੀ ਦੇ ਉੱਤੇ ਤੁਸੀਂ ਕਹਿ ਕੇ ਜਿੱਦਾਂ ਮਰਜ਼ੀ ਲੈ ਸਕਦੇ ਹੋ। ਛੋਟਾ ਪੈਕੇਜ ਲੈ ਲਓ 170 ਰੁਪਏ ਵਾਲਾ, ਕਾਫੀ ਟਾਈਮ ਮੁੱਕਣਾ ਨਹੀਂ ਹੈਗਾ। ਇਹ ਨਹੀਂ ਹੈਗਾ ਕਿ ਵੀ ਮਤਲਬ ਕਿ ਅਸੀਂ ਵੱਡਾ ਹੀ ਪੈਕਟ ਲੈਣਾ ਹੈ, ਛੋਟਾ ਲੈ ਲਓ, ਕੋਈ ਚੱਕਰ ਨਹੀਂ, 6 ਮਹੀਨੇ ਛੋਟਾ ਹੀ ਨਹੀਂ ਤੁਹਾਡੇ ਕੋਲ ਮੁੱਕਣਾ ਹੈਗਾ। ਤੇ ਤੁਸੀਂ ਇਹ ਵਾਲਾ ਕਲਰ ਜਿਹੜਾ ਇਸਤੇਮਾਲ ਕਰ ਸਕਦੇ ਹੋ। ਤੇ ਕਰਨਾ ਕਿਸ ਤਰੀਕੇ ਨਾਲ ਹੈ, ਤੁਸੀਂ ਦੇਖ ਲਓ ਵੀਡੀਓ ਕੱਲ੍ਹ ਵਾਲੀ, ਉਹਦੇ ਵਿੱਚ ਮੈਂ ਲਗਾ ਕੇ ਵੀ ਦੱਸਿਆ, ਕਿਉਂਕਿ ਕੱਲ੍ਹ ਮੈਂ ਕੀਤੇ ਸੀਗੇ ਤੇ ਮੇਰੇ ਵੀ ਥੋੜ੍ਹੇ ਥੋੜ੍ਹੇ ਨਜ਼ਰ ਆ ਰਹੇ ਸੀਗੇ ਤੇ ਮੈਂ ਵੀ ਕਿਤੇ ਜਾਣਾ ਸੀਗਾ ਤੇ ਮੈਂ ਕਿਹਾ ਚਲੋ ਮੈਂ ਵੀ ਥੋੜ੍ਹਾ ਜਿਹਾ ਆਪਣੇ ਵਾਲਾਂ ਨੂੰ ਕਰ ਲਵਾਂ, ਠੀਕ ਹੈ। ਤੇ ਇਹ ਮੈਂ ਕੱਲ੍ਹ ਕੀਤਾ ਸੀਗਾ ਤੇ ਅੱਜ ਵੀਡੀਓ ਤਾਂ ਪਾਈ ਹੈ ਕਿ ਤੁਹਾਨੂੰ ਦੱਸ ਦਵਾਂ, ਕੋਈ ਵੀ ਇਹਦੇ ਵਿੱਚ ਸਾਈਡ ਇਫੈਕਟ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ। ਹਾਂ, ਫਿਰ ਵੀ ਤੁਸੀਂ ਆਪਣੀ ਤਸੱਲੀ ਲਈ ਥੋੜ੍ਹਾ ਜਿਹਾ ਟੈਸਟ ਜ਼ਰੂਰ ਕਰ ਲਓ। ਤੇ ਇਹ 20 ਤੋਂ 25 ਦਿਨ ਆਪਣੇ ਵਾਲਾਂ ਦੇ ਵਿੱਚ ਰਹਿੰਦਾ ਏ, ਬਿਲਕੁਲ ਵੀ ਜਲਦੀ ਇਹ ਮਤਲਬ ਕਿ ਇਹਦੇ ਨਾਲ ਬਲੈਕ ਨਹੀਂ ਹੁੰਦੇ ਹੈਗੇ। ਉਹ ਤੋਂ ਬਾਅਦ ਤੁਸੀਂ ਦੋ ਤਿੰਨ ਵਾਰੀ ਵਾਸ਼ ਕਰ ਵੀ ਸਕਦੇ ਹੋ। ਜਦੋਂ ਇਹ ਲਗਾ ਲੈਣਾ ਨਾ, ਉਸ ਤੋਂ ਬਾਅਦ ਤੁਸੀਂ ਵਾਸ਼ ਵੀ ਕਰ ਲਓ ਭਾਵੇਂ ਹਫਤੇ ਹਫਤੇ ਬਾਅਦ, ਮਤਲਬ ਕਿ 15 ਤੋਂ 20 ਦਿਨ ਇਹ ਪੂਰਾ ਚੱਲ ਜਾਂਦਾ, ਤੁਹਾਡੇ ਕਲਰ ਬਿਲਕੁਲ ਵੀ ਜਾਂਦਾ ਨਹੀਂ ਹੈਗਾ, ਯਾਨੀ ਕਿ ਮਹੀਨਾ ਹੀ ਕੱਢ ਜਾਂਦਾ। ਵੈਸੇ ਮੈਂ ਤਾਂ ਮਹੀਨਾ ਡੇਢ ਕੱਢ ਲੈਂਦੀ ਹਾਂ, ਮੇਰੇ ਬਿਲਕੁਲ ਮਹੀਨੇ ਡੇਢ ਬਲੈਕ ਹੀ ਰਹਿੰਦੇ ਨੇ ਹੇਅਰ, ਵਾਈਟ ਨਹੀਂ ਹੁੰਦੇ ਹੈਗੇ। ਤੇ ਬਹੁਤ ਹੀ ਵਧੀਆ ਹੈ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਕੌਣ ਕੌਣ ਇਹਨੂੰ ਇਸਤੇਮਾਲ ਕਰਦਾ ਤੇ ਕੌਣ ਕੌਣ ਕਰਨਾ ਚਾਹੁੰਦਾ ਹੈ। ਤੇ ਤੁਸੀਂ ਵੀ ਆਪਣੀ ਖੂਬਸੂਰਤੀ ਨੂੰ ਚਾਰ ਚੰਦ ਲਾਓ, ਠੀਕ ਹੈ। ਔਰ ਨੈਕਸਟ ਵੀਡੀਓ ਜ਼ਰੂਰ ਦੇਖਣਾ, ਤੁਹਾਡੀ ਸਕਿਨ ਲਈ ਇੱਕ ਆਪਾਂ ਬਹੁਤ ਹੀ ਵਧੀਆ ਦੱਸਾਂਗੇ ਫੇਸ ਵਾਸ਼, ਠੀਕ ਹੈ, ਫੇਸ਼ੀਅਲ, ਯਾਨੀ ਕਿ ਜਿਹੜਾ ਤੁਹਾਡੇ ਓਪਨ ਪੋਰਸ ਨੂੰ ਬੰਦ ਕਰੇਗਾ, ਕਿਉਂਕਿ ਭੈਣਾਂ ਦੇ ਕਮੈਂਟ ਸੀਗੇ, ਦੀਦੀ ਸਾਡੇ ਓਪਨ ਪੋਰਸ ਨੇ ਔਰ ਅੱਖਾਂ ਦੇ ਨੀਚੇ ਜਿਹੜਾ ਹੈ ਨਾ ਕਾਲਾਪਨ ਆ ਗਿਆ ਤੇ ਉਹਨੂੰ ਕਿੱਦਾਂ ਠੀਕ ਕਰੇਗਾ ਉਹ ਵਾਲਾ ਫੇਸ ਪੈਕ, ਉਹ ਵੀਡੀਓ ਤੁਸੀਂ ਜ਼ਰੂਰ ਦੇਖਣਾ, ਠੀਕ ਹੈ। ਨਾਲ ਹੀ ਇਹ ਵੀਡੀਓ ਆ ਜੂਗੀ ਥੋੜ੍ਹੀ ਦੇਰ ਬਾਅਦ, ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਔਰ ਮੇਰੀਆਂ ਭੈਣਾਂ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਪੜ੍ਹ ਕੇ ਨਾ ਮੈਨੂੰ ਮੋਟੀਵੇਟ ਮਿਲਦਾ ਹੈ ਔਰ ਬਹੁਤ ਹੀ ਖੁਸ਼ੀ ਹੁੰਦੀ ਹੈ। ਤੁਹਾਡਾ ਇੱਕ ਇੱਕ ਲਾਈਕ ਜਿਹੜਾ ਹੈ ਨਾ, ਪੈਸਾ ਤੇ ਬਿਲਕੁਲ ਨਹੀਂ ਮਿਲਦਾ ਲਾਈਕ ਦਾ ਨਾ ਕਮੈਂਟ ਦਾ, ਪਰ ਹਾਂ ਮੈਂ ਮੋਟੀਵੇਟ ਜ਼ਰੂਰ ਹੁੰਦੀ ਹਾਂ ਤੁਹਾਡੇ ਕਮੈਂਟ ਔਰ ਲਾਈਕ ਦੇਖ ਕੇ, ਠੀਕ ਹੈ। ਤੇ ਇਹ ਵਾਲੀ ਜੈਲ ਜਿਹੜੀ ਹੈ ਤੇ ਤੁਹਾਡੇ ਲਈ, ਠੀਕ ਹੈ। ਤੇ ਮੈਂ ਕਿਹਾ ਚਲੋ ਮੇਰੀਆਂ ਭੈਣਾਂ ਨਾਲ ਸ਼ੇਅਰ ਕਰਦੇ, ਜਿਹੜੀ ਕਨਫਿਊਜ਼ ਨੇ ਕਿ ਅਸੀਂ ਹੇਅਰ ਤੇ ਕੀ ਲਗਾਈਏ, ਇਹ ਤੁਸੀਂ ਮਾਰਕੀਟ ਵਿੱਚੋਂ ਡੱਬਾ ਲਿਆ ਸਕਦੇ ਹੋ, ਠੀਕ ਹੈ। ਤੇ ਬਹੁਤ ਹੀ ਵਧੀਆ ਵਿਕੋਲਾ ਕੰਪਨੀ ਦਾ ਹੈ, ਫਰੂਟਸ ਦਾ ਬਣਿਆ ਹੋਇਆ ਹੈ, ਕੋਈ ਐਲਰਜੀ ਨਹੀਂ, ਕੋਈ ਸਮੈਲ ਨਹੀਂ, ਕੋਈ ਕੁਝ ਨਹੀਂ, ਤੇ ਤੁਸੀਂ ਆਪਣੇ ਹੇਅਰ ਬਿਊਟੀਫੁਲ ਬਣਾ ਸਕਦੇ ਹੋ। ਉਮੀਦ ਹੈ ਕਿ ਵੀਡੀਓ ਪਸੰਦ ਆਈ ਹੋਣੀ ਹੈ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.